Shambhu Border ਦੇ ਉੱਤੇ ਕਿਸਾਨਾਂ ਵੱਲੋਂ ਜੇਸੀਬੀ ਜਿਹੜੀ ਉਹ ਲਿਆਂਦੀ ਗਈ ਹੈ, ਬੈਰੀਕੇਡਿੰਗ ਤੋੜੀ ਜਾਵੇਗੀ ਜਾਂ ਫਿਰ ਕੀ ਨਤੀਜੇ ਜਿਹੜੇ ਨਿਕਲਨੇ ਉਹ ਵੀ ਸਾਹਮਣੇ ਆ। ਲਗਾਤਾਰ ਜਿਹੜੇ ਲੋਕ ਨੇ ਉਹ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਨਾਲ ਦੀ ਨਾਲ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ Sarwan Singh Pandher ਨੇ ਉਹਨਾਂ ਦੀ ਜਿਹੜੀ ਇਹ ਤਾਂ ਦੂਸਰੀ ਤਰਫ ਜਿਹੜੇ ਅਥਰੂ ਗੈਸ ਦੇ ਗੋਲੇ ਨੇ ਉਹ ਇਸ ਜਗ੍ਹਾ ਦੇ ਉੱਪਰ ਸੁੱਟੇ ਜਾ ਰਹੇ ਨੇ। ਔਰ ਨਾਲ ਦੀ ਨਾਲ ਜੇਕਰ ਗੱਲ ਕਰੀਏ ਤਾਂ ਕੀ ਹਾਲਾਤ ਨੇ, ਮੋਕ ਡਰਿਲ ਜਿਹੜੀ ਉਹ ਲਗਾਤਾਰ ਜਾਰੀ ਹੈ, ਕਿਉਂਕਿ ਟੀਅਰ ਗੈਸ ਦੇ ਜਿਹੜੇ ਗੋਲੇ ਨੇ ਉਹ ਲਗਾਤਾਰ ਹੀ ਸੁੱਟੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਕੀ ਕੁਝ ਰਹਿਣ ਵਾਲਾ ਖਾਸ ਇਹ ਵੀ ਦਿਖਾਉਣ ਦੀ ਕੋਸ਼ਿਸ਼ ਉਹ ਲਗਾਤਾਰ ਜਾਰੀ ਹੈ। ਔਰ ਦੂਸਰੀ ਤਰਫ ਔਰ ਦੂਸਰੀ ਤਰਫ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਆਗੂ ਨੇ ਉਹ ਵੀ ਉਹ ਵੀ ਜਿਹੜੇ ਵਿੱਚ ਨੇ। ਔਰ ਗੱਲਬਾਤ ਕਰਦੇ ਆ Sarwan Singh Pandher ਦੇ ਨਾਲ, ਕੀ ਹਾਲਾਤ ਨੇ। Sarwan Singh Pandher ਜਿਹੜੇ ਹੈਗੇ ਆ
ਭੱਜਣਾ ਨੀਗਾ ਪੁੱਤ, ਭੱਜਣਾ ਨੀਗਾ, ਭੱਜ ਦੜ ਨਹੀਂ ਪਾਉਣੀ, ਖੜ ਕੇ ਰਹਿਣਾ, ਖੜ ਕੇ ਰਹਿਣਾ।
ਰਹੇ ਆ ਗੈਸ ਗੋਲੇ,
ਆ ਬਿਲਕੁਲ ਧੱਕਾ ਕਰ ਰਹੇ ਆਪਾਂ, ਪੀਸਫੁਲੀ ਪੋਜੀਸ਼ਨ ਨੂੰ ਬਣਾ ਕੇ ਰੱਖ ਰਹੇ ਹਾਂ।
ਲੇਕਿਨ ਪੰਧੇਰ ਸਾਹਿਬ ਜਦੋਂ ਗੱਲ ਇਹ ਹੋਈ ਹੈ ਵੀ ਅਸੀਂ ਦਿੱਲੀ ਕਰਨਾ,
ਖੜਦੇ ਖੜਦੇ ਟਰੈਕਟਰ ਖਿਲਾਰ ਲਾ ਹੁਣ ਇੱਥੇ।
ਦਿੱਲੀ ਕੂਚ ਕਰਨਾ ਹੈ ਜਾਂ ਫਿਰ ਪ੍ਰਸ਼ਾਸਨ ਨਾਲ ਕੋਈ ਮੀਟਿੰਗ ਤੁਹਾਡੀ ਹੋਈ ਹੈ ਹੁਣ ਤੱਕ,
ਨਹੀਂ, ਕੋਈ ਕੋਈ ਮੀਟਿੰਗ ਨਹੀਂ ਹੋਈ, ਕੋਈ ਗੱਲਬਾਤ ਨਹੀਂ ਚੱਲ ਰਹੀ।
ਤਾਂ ਹੁਣ ਕੀ ਹਾਲਾਤ ਨੇ, ਅਗਲੇ ਕੀ ਸਟ੍ਰੈਟਜੀ ਬਣਾਈ ਗਈ ਅੱਗੇ?
ਦੇਖ ਕੇ ਦੇਖ ਕੇ ਜਾਇਜ਼ਾ ਲੈਣੇ, ਦੇਖ ਕੇ ਜਾਇਜ਼ਾ ਲੈਣੇ।
ਤਾਂ ਇਹ Sarwan Singh Pandher ਜਿਹੜੇ ਨੇ ਮੌਕੇ ਦੇ ਉੱਪਰ ਵੀ ਤਾਇਨਾਤ ਨੇ। ਹਾਲਾਂਕਿ ਗੱਲਬਾਤ ਜਿਹੜੀ ਹੈ ਉਹ ਕੀ ਹਾਲਾਤ ਨੇ, ਅਥਰੂ ਗੈਸ ਦੇ ਗੋਲੇ ਜਿਹੜੇ ਲਗਾਤਾਰ ਉਹ ਇਕੱਠੇ ਕੀਤੇ ਗਏ ਨੇ। ਹਾਲਾਂਕਿ ਕੀ ਕੁਝ ਹਾਲਾਤ ਜਿਹੜੇ ਰਹਿਣਗੇ। ਦੂਸਰੀ ਤਰਫ ਜੇਕਰ ਗੱਲ ਕਰੀਏ ਤਾਂ ਸ਼ਾਂਤਮਈ ਪ੍ਰਦਰਸ਼ਨ ਕਰਨ ਦੇ ਲਈ ਜਿਹੜਾ ਇਹ ਕਿਹਾ ਗਿਆ ਹੈ। ਔਰ ਜਦੋਂ ਗੱਲ ਕਰੀਏ ਤਾਂ ਗੱਲ ਆਉਂਦੀ ਹੈ ਕਿ ਕਿਸਾਨਾਂ ਦੇ ਪ੍ਰਦਰਸ਼ਨ ਨੂੰ ਲੈ ਕੇ ਕਿਸਾਨ ਆਪਣੇ ਹੱਕ ਮੰਗਦੇ ਹੈ, ਮੰਗਾਂ ਜਿਹੜੀਆਂ ਉਹਨਾਂ ਦੀਆਂ ਜਾਇਜ਼ ਹੈ। ਜਿਸ ਤਰੀਕੇ ਨਾਲ ਕਿਸਾਨਾਂ ਦਾ ਕਹਿਣਾ ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹ ਜਾਇਜ਼ ਨੇ, ਪਰ ਹਾਲਾਤ ਇਹੋ ਜਿਹੇ ਬਣ ਰਹੇ ਨੇ ਕਿ ਹਰਿਆਣਾ ਪ੍ਰਸ਼ਾਸਨ ਜਿਹੜਾ ਉਹ ਲਗਾਤਾਰ ਟੀਅਰ ਗੈਸ ਦੇ ਜਿਹੜੇ ਗੋਲੇ ਨੇ ਉਹ ਸੁੱਟ ਰਹੇ ਨੇ ਔਰ ਕਿਸਾਨਾਂ ਨੂੰ ਖਦੇੜਨ ਦੀ ਜਿਹੜੀ ਕੋਸ਼ਿਸ਼ ਹੈ ਉਹ ਲਗਾਤਾਰ ਇਸੇ ਤਰੀਕੇ ਨਾਲ ਹੀ ਜਾਰੀ ਹੈ। ਔਰ ਖਾਸ ਜਿਹੜਾ ਮੌਕਾ ਹੈ ਜਾਂ ਕਹਿ ਲਈ ਕਿ ਖਾਸ ਜਿਹੜੀ ਵਜ੍ਹਾ ਦੱਸੀ ਜਾ ਰਹੀ ਹੈ ਕਿ ਜਦੋਂ ਹੁਣ ਮੰਗਾਂ ਜਿਹੜੀਆਂ ਨੇ ਉਹ ਕੀ ਕੁਝ ਰਹਿਣ ਵਾਲੀਆਂ ਨੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਆਗੂ ਨੇ ਉਹ ਸਾਡੇ ਨਾਲ ਜੁੜਦੇ ਨੇ ਔਰ ਗੱਲਬਾਤ ਜਿਹੜੀ ਉਹਨਾਂ ਦੀ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਗੁਰਰਾਜ ਜੀ ਕਿਸ ਤਰੀਕੇ ਨਾਲ ਦੇਖਦੇ ਹੋ ਹੁਣ ਕੀ ਅਗਲੀ ਸਟ੍ਰੈਟਜੀ ਬਣਾਈ, ਕਿਉਂਕਿ ਲਗਾਤਾਰ ਟੀਅਰ ਗੈਸ ਸੁੱਟ ਰਹੇ ਆ,
ਅਸੀਂ ਅਜੇ ਦੇਖੋ, ਹਾਲ ਦੀ ਘੜੀ ਜਾਇਜ਼ੇ ਲੈ ਰਹੇ ਹਾਂ, ਜਾਇਜ਼ੇ ਲੈਣ ਤੋਂ ਬਾਅਦ ਚ ਕੋਈ ਫੈਸਲਾ ਕਰਾਂਗੇ। ਕੋਈ ਰੌਲਾ ਨਹੀਂ ਹੈਗਾ, ਬਿਲਕੁਲ ਸ਼ਾਂਤਪੂਰਵਕ ਹੈ, ਕੋਈ ਸਮੱਸਿਆ ਨਹੀਂ ਹੈਗੀ। ਅਸੀਂ ਅਜੇ ਜਾਇਜ਼ੇ ਲਵਾਂਗੇ, ਹਾਲਾਤਾਂ ਨੂੰ ਸਾਰਿਆਂ ਨੂੰ ਵਾਚਾਂਗੇ, ਵਾਚਣ ਤੋਂ ਬਾਅਦ ਆਫਟਰ ਕੀ ਫੈਸਲਾ ਹੁੰਦਾ।
ਲੇਕਿਨ ਹਰਿਆਣਾ ਪ੍ਰਸ਼ਾਸਨ ਨੂੰ ਵੀ ਇਹ ਦਿਸ ਰਿਹਾ ਵੀ ਅਸੀਂ ਸ਼ਾਂਤਮਈ ਪ੍ਰਦਰਸ਼ਨ ਤੁਸੀਂ ਕਰ ਰਹੇ ਹੋ ਇੱਥੇ।
ਹਰਿਆਣਾ ਦੇਖੋ ਦੇਖੋ ਇਹ ਤਾਂ ਸਰਕਾਰ ਹੀ ਜਵਾਬ ਦੇ ਸਕਦੀ ਹੈ ਨਾ, ਜਿਹੜੀ ਲੋਕਾਂ ਨੇ ਸਰਕਾਰ ਬਣਾਈ ਹੈ, ਜੇ ਲੋਕਾਂ ਦੇ ਨਾਲ ਅਤਿਆਚਾਰ ਕਰ ਰਹੀ ਹੈ। ਨੈਸ਼ਨਲ ਹਾਈਵੇ ਨੂੰ ਇਹਨਾਂ ਦਾ ਐਕਟ ਕਹਿੰਦਾ ਕੋਈ ਰੋਕ ਨਹੀਂ ਸਕਦਾ, ਅੱਜ ਇਹ ਆਪ ਰੋਕ ਕੇ ਬੈਠੇ ਨੇ, ਆਮ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ।
ਹੁਣ ਸਟ੍ਰੈਟਜੀ ਜਿਹੜੀ ਹੈਗੀ ਹੈ ਉਹ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਨ ਦੇ ਲਈ ਵੀ ਕਿਹਾ ਜਾ ਰਿਹਾ ਹੈ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਆਗੂ ਨੇ Sarwan Singh Pandher, ਉਹਨਾਂ ਨੇ ਵੀ Dainik Savera ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਉਹਨਾਂ ਨੇ ਕਹਿਣਾ ਹੈ ਕਿ ਇਹ ਇਸੇ ਤਰੀਕੇ ਦੇ ਨਾਲ ਡਰੋਨ ਦੀ ਕੋਸ਼ਿਸ਼ ਕਰਨਗੇ, ਲੇਕਿਨ ਪ੍ਰਦਰਸ਼ਨ ਜਿਹੜਾ ਉਹ ਸ਼ਾਂਤਮਈ ਰੱਖਣਾ ਚਾਹੀਦਾ ਹੈ। ਉਹ ਡਰੋਨ ਜਿਹੜਾ ਹੈਗਾ ਉਹ ਫਿਰ ਤੋਂ ਗੋਲੇ ਸੁੱਟਣ ਦੇ ਲਈ ਤਿਆਰ ਬਰ ਤਿਆਰ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਲੋਕ ਜਿਹੜੇ ਨੇ ਇਸ ਜਿਹੜੇ ਟੀਅਰ ਗੈਸ ਦੇ ਗੋਲੇ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਜਾਰੀ ਹੈ, ਲੇਕਿਨ ਫਿਰ ਵੀ ਹਾਲਾਤ ਜਿਹੜੇ ਇਸ ਤਰੀਕੇ ਦੇ ਬਣੇ ਹੋਏ ਆ, ਗੋਲੇ ਸੁੱਟੀ ਜਾ ਰਹੇ ਆ ਲਗਾਤਾਰ। ਹਰਿਆਣਾ ਪੁਲਿਸ ਜਿਹੜੀ ਹੈ ਤਸਵੀਰਾਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਆ। ਇੱਕ ਪਾਸੇ ਕਿਸਾਨ ਜਿਹੜੇ ਨੇ ਉਹ ਪ੍ਰਦਰਸ਼ਨ ਕਰ ਰਹੇ ਨੇ, ਡਰੋਨ ਨੂੰ ਰੋਕਣ ਦੀ ਕੋਸ਼ਿਸ਼ ਜਾਰੀ ਹੈ ਕਿ ਡਰੋਨ ਜਿਹੜਾ ਉਹ ਟੀਅਰ ਗੈਸ ਦੇ ਗੋਲੇ ਨਾ ਸੁੱਟਣ, ਲੇਕਿਨ ਉਸ ਤੋਂ ਦੂਸਰੀ ਤਰਫ ਜੇਕਰ ਗੱਲ ਕਰੀਏ ਤਾਂ ਵਾਟਰ ਕੈਨਨ ਵੀ ਚੱਲਣ ਦੇ ਲਈ ਤਿਆਰ ਨੇ। ਜਦੋਂ ਕਿਸਾਨ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਸ ਤੋਂ ਬਾਅਦ ਇਹ ਜਿਹੜਾ ਡਰੋਨ ਹੈ ਉਹ ਡਰੋਨ ਜਿਹੜਾ ਗੋਲੇ ਸੁੱਟਦਾ ਹੈ, ਗੈਸ ਗੋਲੇ ਸੁੱਟਦਾ ਔਰ ਲੋਕਾਂ ਨੂੰ ਖਦੇੜਨ ਦੀ ਜਿਹੜੀ ਉਹ ਕੋਸ਼ਿਸ਼ ਲਗਾਤਾਰ ਜਾਰੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ ਮਨਜੋਤ ਕੰਗ, Dainik Savera TV, Shambhu barrier.